ਦੋਸਤੋ, ਪਿਛਲੇ ਦਿਨ ਤੁਸੀਂ ਦੇਖਿਆ ਹੋਣਾ ਕਿ ਮੀਡੀਆ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਵਿਦਿਆਰਥੀਆਂ ਦੇ ਪ੍ਰੋਟੈਸਟ ਹੋ ਰਹੇ ਆ। ਜਿਹੜਾ ਬੰਗਲਾਦੇਸ਼ ਦੇ ਵਿੱਚ ਵਿਦਿਆਰਥੀ ਰੋਹ ਦਾ ਲਾਵਾ ਫੁੱਟਿਆ, ਉਹਦੇ ਕੀ ਕਾਰਨ ਨੇ, ਇਸ ਵਕਤ ਕੀ ਹਾਲਤ ਹੈਗੀ ਆ, ਉਹਦਾ ਭਵਿੱਖ ਕੀ ਹੋਊਗਾ, ਇਹਦੇ ਤੇ ਥੋੜ੍ਹੀ ਚਰਚਾ ਕਰਾਂਗੇ। ਤੁਸੀਂ ਦੇਖਿਆ ਮੀਡੀਆ ਦੇ ਵਿੱਚ ਇਹ ਸਾਹਮਣੇ ਆ ਰਿਹਾ ਕਿ ਬਹੁਤ ਹੀ ਹਿੰਸਕ ਘਟਨਾਵਾਂ ਉੱਥੇ ਵਾਪਰ ਰਹੀਆਂ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਕ 114 ਤੋਂ ਵੱਧ ਜਿਹੜੇ ਵਿਦਿਆਰਥੀ ਆ ਉੱਥੇ, ਉਹਦਾ ਕਤਲੇਆਮ ਕੀਤਾ ਉੱਥੋਂ ਦੀ ਸਰਕਾਰ ਨੇ। ਸੈਂਕੜੇ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਲੀਡਰ ਜਿਹੜੇ ਹੈਗੇ ਨੇ ਜਾਂ ਆਪੋਜੀਸ਼ਨ ਦੇ ਲੀਡਰ ਹੈਗੇ ਆ ਜਾਂ ਆਮ ਆਵਾਮ ਜਿਹੜਾ ਉੱਥੇ ਵਿਰੋਧ ਪ੍ਰਦਰਸ਼ਨ ਕਰ ਰਿਹਾ ਕੋਟਾ ਸਿਸਟਮ ਦੇ ਖਿਲਾਫ, ਉਹਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਤੇ ਹਜ਼ਾਰਾਂ ਲੋਕ ਜਿਹੜੇ ਹੈਗੇ ਉਹਦੇ ਵਿੱਚ ਜ਼ਖਮੀ ਹੋਏ ਆ ਗੰਭੀਰ ਤੌਰ ਤੇ। ਇਹ ਕਿੱਡੀ ਸ਼ਰਮਨਾਕ ਗੱਲ ਆ ਕਿ ਕਿਸੇ ਮੁਲਕ ਦੀ ਸਰਕਾਰ ਜਿਹੜੀ ਕਿ 1971 ਦੇ ਵਿੱਚ ਬੰਗਲਾਦੇਸ਼ ਦੀ ਮੁਕਤੀ ਦੇ ਲਈ ਲੜੀ, ਉਹ ਅੱਜ ਆਪਦੇ ਦੇਸ਼ ਦੇ ਲੋਕਾਂ ਦੇ ਉੱਤੇ ਗੋਲੀਆਂ ਵਰ੍ਹਾ ਰਹੀ ਹੈ। ਬਹੁਤ ਸ਼ਰਮਨਾਕ ਵਰਤਾਰਾ ਹੈਗਾ ਜਿਹਦਾ ਪੂਰੀ ਦੁਨੀਆ ਭਰ ਦੇ ਵਿੱਚ ਵਿਰੋਧ ਹੋ ਰਿਹਾ। ਕਿਸੇ ਵਕਤ 1971 ਦੇ ਵਿੱਚ ਜਦੋਂ ਪਾਕਿਸਤਾਨ ਜਿਹੜਾ ਹੈਗਾ, ਕਿਉਂਕਿ ਬੰਗਲਾਦੇਸ਼ ਪਾਕਿਸਤਾਨ ਦਾ ਹਿੱਸਾ ਸੀ, ਤਾਂ ਪਾਕਿਸਤਾਨ ਜਦੋਂ ਉਰਦੂ ਭਾਸ਼ਾ ਉਹਦੇ ਉੱਤੇ ਥੋਪ ਰਿਹਾ ਸੀ, ਤਾਂ ਭਾਸ਼ਾ ਦੇ ਮੁੱਦੇ ਨੂੰ ਲੈ ਕੇ ਬੰਗਲਾਦੇਸ਼ ਦੀ ਖੁਦਮੁਖਤਿਆਰੀ, ਇੱਕ ਖੁਦਮੁਖਤਿਆਰ ਰਾਜ ਦੀ ਮੰਗ ਨੂੰ ਲੈ ਕੇ ਅਵਾਮੀ ਲੀਗ ਨੇ ਉਹਦੀ ਅਗਵਾਈ ਕੀਤੀ ਸੀ, ਜਿਹੜਾ ਸ਼ੇਖ ਰਹਿਮਾਨ ਸੀ ਜਿਹਨੇ ਉਹਦੀ ਅਗਵਾਈ ਕੀਤੀ ਸੀ। ਤੇ ਉਸੇ ਰਹਿਮਾਨ ਦੀ ਕੁੜੀ ਜਿਹੜੀ ਹੈਗੀ ਆ, ਉਹ ਅੱਜ ਕੱਲ੍ਹ ਉੱਥੋਂ ਦੀ ਸੱਤਾ ਦੇ ਉੱਤੇ ਬਿਰਾਜਮਾਨ ਹੈਗੀ ਆ। ਤੇ ਉਹ ਜਿਨ੍ਹਾਂ ਨੇ ਬਹੁਤ ਹੀ ਦੇਸ਼ ਦੀ ਆਜ਼ਾਦੀ ਦੇ ਲਈ ਜਾਨਾਂ ਦਿੱਤੀਆਂ, ਜਿਨ੍ਹਾਂ ਨੂੰ ਉੱਥੇ ਮੁਕਤੀ ਯੋਧਾ ਕਿਹਾ ਜਾਂਦਾ ਹੈਗਾ ਕਿ ਦੇਸ਼ ਦੀ ਆਜ਼ਾਦੀ ਦੀ ਮੁਕਤੀ ਦੇ ਲਈ, ਦੇਸ਼ ਦੀ ਮੁਕਤੀ ਦੇ ਲਈ ਲੜੇ, ਉਹਨਾਂ ਨੂੰ ਕੋਟਾ ਸਿਸਟਮ ਲਾਇਆ ਗਿਆ ਹੈਗਾ। ਸਰਕਾਰੀ ਨੌਕਰੀਆਂ ਦੇ ਵਿੱਚ 56% ਜਿਹੜਾ ਹੈਗਾ ਕੋਟਾ ਹੈਗਾ, ਜਿਹਦੇ ਵਿੱਚੋਂ 30% ਜਿਹੜੇ ਹੈਗੇ ਆ ਫਰੀਡਮ ਫਾਈਟਰ ਹੈਗੇ ਨੇ, ਉਹਨਾਂ ਦੇ ਬੱਚਿਆਂ ਨੂੰ ਜਾਂ ਗਾਹਾਂ ਪੋਤੇ ਪੋਤੀਆਂ ਨੂੰ ਜਿਹੜੀਆਂ ਨੌਕਰੀਆਂ ਸਰਕਾਰੀ ਦਿੱਤੀਆਂ ਜਾਂਦੀਆਂ ਨੇ, 10% ਔਰਤਾਂ ਨੂੰ, 10% ਘੱਟ ਗਿਣਤੀਆਂ ਨੂੰ ਤੇ ਜਿਹੜੇ ਵਿਕਲਾਂਗ ਲੋਕ ਹੈਗੇ ਆ ਉਹਨਾਂ ਦੇ ਲਈ 1% ਹੈਗਾ। ਇਸੇ ਤਰ੍ਹਾਂ 5% ਜਿਹੜਾ ਹੈਗਾ ਆਦਿਵਾਸੀ ਲੋਕਾਂ ਲਈ ਸਰਕਾਰੀ ਨੌਕਰੀਆਂ ਦੇ ਵਿੱਚ ਕੋਟਾ ਰੱਖਿਆ ਹੋਇਆ। ਬਾਕੀ ਜਿਹੜਾ 44% ਹੈਗਾ ਸੀ, ਉਹ ਮੈਰਿਟ ਦੇ ਆਧਾਰ ਦੇ ਉੱਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾਂਦੀਆਂ। ਪਰ 1971 ਤੋਂ ਲੈ ਕੇ ਹੁਣ ਤੱਕ ਜਿਹੜੇ 50-55 ਸਾਲ ਹੈਗੇ ਨੇ, ਇਹਦੇ ਵਿੱਚ ਲੋਕਾਂ ਨੂੰ ਇੱਕ ਇਹ ਆਸ ਸੀ ਕਿ ਅਸੀਂ ਇੱਕ ਨਵਾਂ ਜਿਹੜਾ ਦੇਸ਼ ਆ ਉਹ ਹੋਂਦ ਦੇ ਵਿੱਚ ਆ ਗਿਆ ਤੇ ਅਸੀਂ ਸਰਕਾਰ ਨੂੰ ਇੰਨਾ ਕੁ ਟਾਈਮ ਦਿੰਦੇ ਹੈਗੇ ਕਿ ਸਰਕਾਰ ਦੇਸ਼ ਦੀ ਤਰੱਕੀ ਦੇ ਲਈ, ਇੱਕ ਖੁਦਮੁਖਤਿਆਰ ਰਾਸ਼ਟਰ ਦੇ ਨਿਰਮਾਣ ਦੇ ਲਈ ਜਿਹੜਾ ਹੈਗਾ ਉਹ ਆਪਦੀ ਮਿਹਨਤ ਉਹਦੇ ਵਿੱਚ ਕਰੇ। ਪਰ ਸਰਕਾਰ ਨੇ ਜਿਹੜੀਆਂ ਜਿਹੜੀਆਂ ਚਾਲਾਂ ਫੜੀਆਂ ਹੈਗੀਆਂ, ਕਿਉਂਕਿ ਉਹੀ ਅਵਾਮੀ ਲੀਗ ਜਿਹਦਾ ਇੱਕ ਉਸ ਵਕਤ ਦੇਸ਼ ਦੇ ਲੋਕਾਂ ਨੂੰ ਬਹੁਤ ਆਸਾਂ ਹੈਗੀਆਂ ਸੀ ਕਿ ਸਾਡੇ ਬੰਗਲਾਦੇਸ਼ੀਆਂ ਦੇ ਲਈ ਕੁਝ ਚੰਗਾ ਕਰੂਗੀ, ਉਹੀ ਹੌਲੀ ਹੌਲੀ ਸੱਤਾ ਦਾ ਸੁੱਖ ਮਾਣਨ ਲੱਗ ਗਈ। ਸੱਤਾ ਦੇ ਸੁੱਖ ਦੇ ਵਿੱਚ ਵਿੱਚ ਹੀ ਉਹਨਾਂ ਨੇ ਜਿਹੜੀਆਂ ਸਰਕਾਰੀ ਨੌਕਰੀਆਂ ਹੈਗੀਆਂ ਉਹ ਸੱਤਾਧਾਰੀ ਲੋਕਾਂ ਨੂੰ ਹੀ ਦੇਣੀਆਂ ਸ਼ੁਰੂ ਕਰਤੀਆਂ। ਭ੍ਰਿਸ਼ਟਾਚਾਰ ਬਹੁਤ ਵੱਧ ਗਿਆ, ਪਰਿਵਾਰਵਾਦ ਹੋ ਗਿਆ, ਇੱਕੋ ਹੀ ਪਰਿਵਾਰ ਦਾ ਰਾਜ ਜਿਹੜਾ ਹੈਗਾ ਉੱਥੇ ਲਗਾਤਾਰ ਚੱਲਦਾ ਆ ਰਿਹਾ।
ਇਵੇਂ ਜਿਹੜੀਆਂ ਬਹੁਰਾਸ਼ਟਰੀ ਕੰਪਨੀਆਂ ਹੈਗੀਆਂ, ਉਹਨਾਂ ਨੂੰ ਮੁਨਾਫੇ ਦੇਣੇ, ਉੱਥੋਂ ਦੇ ਜਿਹੜੇ ਵੱਡੇ ਕਾਰਪੋਰੇਟ ਸੈਕਟਰ ਆ ਉਹਨਾਂ ਨੂੰ ਮੁਨਾਫੇ ਦੇਣੇ। ਚੀਨ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਨਿਵੇਸ਼ ਹੈਗਾ ਉੱਥੇ, WTO ਦੀਆਂ ਜਿਹੜੀਆਂ ਨੀਤੀਆਂ ਉਹਨੂੰ ਵੀ ਉਹ ਮੰਨਦੇ ਹੈਗੇ ਆ। ਜੋ ਚੱਲਣ ਉਹਨੇ ਫੜਿਆ ਉੱਥੋਂ ਦੀ ਬੰਗਲਾਦੇਸ਼ ਦੀ ਸਰਕਾਰ ਨੇ, ਖੁਦ ਮੁਖਤਿਆਰ ਇੱਕ ਰਾਜ ਦੇ ਨਿਰਮਾਣ ਦੇ ਲਈ ਜਾਂ ਇੱਕ ਉਹਨਾਂ ਉਦਯੋਗਾਂ ਦਾ ਜਾਂ ਸਾਰੇ ਖੇਤੀਬਾੜੀ ਸਿਸਟਮ ਦਾ ਕੌਮੀਕਰਨ ਕਰਨ ਦੀ ਬਜਾਏ, ਲੋਕ ਭਲਾਈ ਦੇ ਕੰਮ ਕਰਨ ਦੀ ਬਜਾਏ ਉਹਨਾਂ ਨੇ ਕਾਰਪੋਰੇਟਰਾਂ ਦੇ ਲਈ ਕੰਮ ਕਰਨਾ ਸ਼ੁਰੂ ਕਰਤਾ, ਜਿਹਦਾ ਕਰਕੇ ਉੱਥੇ ਅਮੀਰੀ ਗਰੀਬੀ ਦਾ ਪਾੜਾ ਪਿਛਲੇ 50 ਸਾਲਾਂ 'ਚ ਬਹੁਤ ਵਧਿਆ। ਉਸ ਅਮੀਰੀ ਗਰੀਬੀ ਦੇ ਪਾੜੇ ਦਾ ਹੀ ਇੱਕ ਇਹ ਸਿੱਟਾ ਹੈਗਾ ਕਿ ਭ੍ਰਿਸ਼ਟਾਚਾਰ ਉੱਥੇ ਹੱਦਾਂ ਪਾਰ ਕਰ ਗਿਆ, ਮਹਿੰਗਾਈ 10% ਤੋਂ ਉੱਤੇ ਚਲੀ ਗਈ ਤੇ ਯੂਥ ਦੇ ਵਿੱਚ ਜਿਹੜੀ ਅਨਇੰਪਲੋਇਮੈਂਟ ਆ ਉਹ 13% ਦੇ ਕਰੀਬ ਹੋ ਗਈ। ਇਸੇ ਤਰ੍ਹਾਂ ਜਿਹੜੇ ਸਲਮ ਏਰੀਏ ਹੈਗੇ ਆ ਉਹ ਸ਼ਹਿਰਾਂ ਦੇ ਵਿੱਚ ਵਧਣੇ ਸ਼ੁਰੂ ਹੋ ਗਏ। ਉੱਥੋਂ ਦੇ ਜਿਹੜੇ ਮਜ਼ਦੂਰ ਹੈਗੇ ਆ, ਵਰਕਰ ਹੈਗੇ ਆ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਗਿਰਾਵਟ ਆਉਣੀ ਸ਼ੁਰੂ ਹੋਈ ਆ। ਕੋਵਿਡ-19 ਤੇ ਜਿਹੜੀ ਯੂਕਰੇਨ ਤੇ ਰਸ਼ੀਆ ਵਾਰ ਆ, ਉਹਦਾ ਅਸਰ ਵੀ ਜਿਹੜਾ ਹੈਗਾ ਇਹਦੇ ਉੱਤੇ ਪਿਆ। ਤਾਂ ਇਹਨਾਂ ਗੱਲਾਂ ਕਰਕੇ ਜਿਹੜਾ ਮੌਜੂਦਾ ਸੰਘਰਸ਼ ਚੱਲਦਾ, ਉਹਦੇ ਵਿੱਚ ਵੱਡਾ ਰੋਲ ਇਹਨਾਂ ਸਾਰੀਆਂ ਚੀਜ਼ਾਂ ਦਾ ਮਿਲਾ ਕੇ ਹੈਗਾ, ਕਿਉਂਕਿ ਸਰਕਾਰੀ ਨੌਕਰੀ ਘੱਟੋ ਘੱਟ ਇੱਕ ਸੁਰੱਖਿਅਤ ਨੌਕਰੀ ਹੁੰਦੀ ਆ ਪ੍ਰਾਈਵੇਟ ਨੌਕਰੀ ਦੀ ਬਜਾਏ। ਇਸ ਕਰਕੇ ਉੱਥੋਂ ਦਾ ਯੂਥ ਜਿਹੜਾ ਹੈਗਾ ਉਹ ਹਾਇਰ ਐਜੂਕੇਸ਼ਨ 'ਚ ਮਤਲਬ ਜ਼ਿਆਦਾ ਉਹਦੀ ਰੁਝਾਨ ਉੱਧਰ ਨੂੰ ਆ ਹਾਇਰ ਐਜੂਕੇਸ਼ਨ ਲਈ। ਉੱਚੀ ਮੈਰਿਟ ਲੈਣ ਦੇ ਬਾਵਜੂਦ ਵੀ ਉਹਨਾਂ ਨੂੰ ਸਰਕਾਰੀ ਨੌਕਰੀਆਂ ਨਹੀਂ ਮਿਲਦੀਆਂ ਸੀ, ਇਹਦਾ ਕਰਕੇ ਗੁੱਸਾ ਸੀ, ਜਿਹਦੀ ਵਜ੍ਹਾ ਕਰਕੇ ਜਿਹੜਾ ਇਹਦਾ ਵਿਰੋਧ ਲਗਾਤਾਰ ਕਈ ਸਾਲਾਂ ਤੋਂ ਚੱਲਦਾ ਆਉਂਦਾ ਸੀ। 2018 ਦੇ ਵਿੱਚ ਇਸ ਵਿਰੋਧ ਨੂੰ ਲੈ ਕੇ ਜਿਹੜੀ ਸ਼ੇਖ ਹਸੀਨਾ ਉੱਥੋਂ ਦੀ ਪ੍ਰਧਾਨ ਮੰਤਰੀ ਆ, ਉਹਨੇ ਕੋਟਾ ਸਿਸਟਮ ਬੰਦ ਵੀ ਕਰਤਾ ਸੀ। ਫਿਰ ਉਹਦੇ ਤੇ ਇੱਕ ਗਾਹਾਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਯਾਚਿਕਾ ਦਾਇਰ ਕੀਤੀ ਗਈ ਤੇ ਉਹ ਹਾਈ ਕੋਰਟ ਨੇ ਫੈਸਲਾ ਫੇਰ ਮੁੜ ਬਹਾਲ ਕਰਤਾ ਸੀ, ਜਿਹਦਾ ਕਰਕੇ ਆ ਮੌਜੂਦਾ ਜਿਹੜਾ ਸਾਰਾ ਰੌਲਾ ਰੱਪਾ ਪਿਆ ਹੈਗਾ, ਉਹਦਾ ਕਾਰਨ ਇਹ ਸੀਗਾ ਕਿ ਉਹ ਕੋਟਾ ਸਿਸਟਮ ਫੇਰ ਬਹਾਲ ਕਰਤਾ ਸੀ ਜੁਲਾਈ ਦੇ ਸ਼ੁਰੂ ਦੇ ਵਿੱਚ, ਤੇ ਜਿਹਨੂੰ ਲੈ ਕੇ ਇੱਕ ਉਹਨਾਂ ਨੇ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਸ਼ੁਰੂ ਕੀਤਾ ਵਿਦਿਆਰਥੀਆਂ ਨੇ। ਤੇ ਇਹਦੇ ਉਲਟ ਜਿਹੜੀ ਇਹਨਾਂ ਦੀ ਅਵਾਮੀ ਲੀਗ ਦੀ ਇੱਕ ਪੋਲੀਟੀਕਲ ਵਿਦਿਆਰਥੀ ਵਿੰਗ ਹੈਗਾ ਗਾ, ਉਹਨੇ ਤੇ ਇੱਥੋਂ ਦੀ ਜਿਹੜੀ ਪੁਲਿਸ ਹੈਗੀ ਹਥਿਆਰਬੰਦ, ਉਹਨਾਂ ਨੇ ਸ਼ਾਂਤਮਈ ਵਿਰੋਧ ਪ੍ਰਦਰਸ਼ਨ ਕਰਦੇ ਵਿਦਿਆਰਥੀਆਂ ਦੇ ਉੱਤੇ ਜਿਹੜੇ ਹਮਲੇ ਕੀਤੇ ਆ, ਸਿੱਧੀਆਂ ਗੋਲੀਆਂ ਮਾਰੀਆਂ, ਜਿਹਦਾ ਕਰਕੇ ਪੂਰੇ ਦੇਸ਼ ਦੇ ਵਿੱਚ ਸੰਘਰਸ਼ ਫੈਲ ਗਿਆ, ਕਿਉਂਕਿ ਸ਼ੁਰੂ ਇਹ ਰਾਜਸ਼ਾਹੀ ਯੂਨੀਵਰਸਿਟੀ ਤੇ ਢਾਕਾ ਯੂਨੀਵਰਸਿਟੀ ਤੋਂ ਹੋਇਆ ਸੀ। ਬਾਅਦ ਦੇ ਵਿੱਚ ਕਿਉਂਕਿ ਜਦੋਂ ਸਰਕਾਰ ਨੇ ਜ਼ਬਰ ਕੀਤਾ ਸ਼ਾਂਤਮਈ ਪ੍ਰਦਰਸ਼ਨ ਕਰਦੇ ਲੋਕਾਂ ਤੇ, ਤਾਂ ਉਹ ਪੂਰੇ ਦੇਸ਼ 'ਚ ਫੈਲ ਗਿਆ, ਜਿਹਦੀ ਵਜ੍ਹਾ ਕਰਕੇ ਪੂਰੇ ਦੁਨੀਆ ਭਰ ਦੇ ਅੰਦਰ ਹੀ ਬਹੁਤ ਵੱਡੇ ਵੱਡੇ ਪ੍ਰੋਟੈਸਟ ਉਹਨਾਂ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਹੋਏ ਆ ਕਿ ਇਹ ਨਜਾਇਜ਼, ਬਿਲਕੁਲ ਨਿਹਾਇਤ ਹੀ ਨਾ ਬਰਦਾਸ਼ਤ ਕਰਨ ਯੋਗ ਚੀਜ਼ ਹੈਗੀ ਆ ਕਿ ਸ਼ਾਂਤਮਈ ਸੰਘਰਸ਼ ਕਰਦਿਆਂ ਦੇ ਉੱਤੇ ਵੀ ਗੋਲੀਆਂ ਵਰ੍ਹਾ ਦੇਣੀਆਂ, ਇਹ ਕੁੱਲ ਮਾਮਲਾ ਹੈਗਾ। ਹੁਣ ਜਿਹੜਾ ਕੱਲ੍ਹ ਫੈਸਲਾ ਆਇਆ ਹੈਗਾ ਸੁਪਰੀਮ ਕੋਰਟ ਦਾ, ਉਹਦੇ 'ਚ ਉਹ ਕੋਟਾ ਸਿਸਟਮ ਜਿਹੜਾ ਹੈਗਾ 30% ਤੋਂ ਘਟਾ ਕੇ ਉਹਨਾਂ ਨੇ 5% ਕਰਤਾ ਤੇ 2% ਜਿਹੜਾ ਹੈਗਾ ਉਹ ਟਰਾਂਸਜੈਂਡਰ, ਪਛੜੀਆਂ ਜਾਤੀਆਂ ਤੇ ਜਿਹੜੇ ਵਿਕਲਾਂਗ ਅਪਾਹਜ ਲੋਕ ਨੇ ਉਹਨਾਂ ਲਈ ਕਰਤਾ। ਬਾਕੀ ਜਿਹੜਾ 93% ਆ ਉਹ ਮੈਰਿਟ ਦੇ ਆਧਾਰ ਤੇ ਕੀਤਾ ਜਾਊ। ਪਰ ਹੁਣ ਵਿਰੋਧ ਇਸ ਹੱਦ ਤੱਕ ਵੱਧ ਗਿਆ ਕਿਉਂਕਿ ਕੌਮਾਂਤਰੀ ਪੱਧਰ ਦੀਆਂ ਸੰਸਥਾਵਾਂ ਵੀ ਇਹ 'ਚ ਸ਼ਾਮਲ ਹੋ ਗਈਆਂ। ਉਹ ਇਹ ਡਿਮਾਂਡ ਕਰ ਰਹੇ ਆ ਕਿ ਇਹ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਇਹਨੂੰ ਸੱਤਾ ਤੋਂ ਲਾਂਭੇ ਕਰੋ। ਇਸ ਗੱਲ ਦੇ ਉੱਤੇ ਹੁਣ ਮਸਲਾ ਜਿਹੜਾ ਹੈਗਾ ਅੜਿਆ ਹੋਇਆ। ਹੁਣ ਕਿਉਂਕਿ ਬੰਗਲਾਦੇਸ਼ ਜਿਹੜਾ ਹੈਗਾ ਉਹਦੇ ਨਾਲ ਭਾਰਤ, ਭੂਟਾਨ, ਤਿੱਬਤ, ਚੀਨ, ਪਾਕਿਸਤਾਨ, ਇਹਦੀ ਸਰਹੱਦ ਲੱਗਦੀ ਆ ਤੇ ਭਾਰਤ, ਪਾਕਿਸਤਾਨ ਤੇ ਚੀਨ ਦੇ ਆਪਸ ਦੇ ਵਿੱਚ ਸੰਬੰਧ ਜਿਹੜੇ ਹੈਗੇ ਆ ਉਹ ਕਿਤੇ ਨਾ ਕਿਤੇ ਸੁਖਾਵੇਂ ਨਹੀਂ ਹੈਗੇ। ਤੇ ਇਹ ਇਸ ਵਕਤ ਜਿਹੜਾ ਬੰਗਲਾਦੇਸ਼ ਆ ਉਹ ਸਭ ਤੋਂ ਵੱਧ ਚੀਨ ਦੇ ਨੇੜੇ ਆ, ਕਿਉਂਕਿ ਚੀਨ ਦਾ ਉੱਥੇ ਬਹੁਤ ਵੱਡੀ ਪੱਧਰ ਤੇ ਨਿਵੇਸ਼ ਹੈਗਾ ਤੇ ਚੀਨ ਨੇ ਜਿਹੜਾ ਇਹਦਾ ਇੱਕ ਲਾਂਘਾ ਮੀਆਂਮਾਰ, ਬੰਗਲਾਦੇਸ਼ ਤੇ ਚੀਨ ਦਾ ਲਾਂਘਾ ਹੈਗਾ, ਉਹ ਇੱਕ ਬਹੁਤ ਇੰਪੋਰਟੈਂਟ ਲਾਂਘਾ ਹੈਗਾ। ਟਰੇਡ ਦੇ ਵਜੋਂ ਵੀ ਉਹਦੇ ਲਈ ਬਹੁਤ ਇੰਪੋਰਟੈਂਟ ਆ। ਉੱਥੋਂ ਦੇ ਡਿਫੈਂਸ ਦੇ ਵਿੱਚ, ਫੌਜ ਦੇ ਵਿੱਚ ਉਹਨੂੰ ਸਿਖਲਾਈ ਦੇਣ ਦੇ ਲਈ, ਉਹਨੂੰ ਤਕਨੀਕ ਦੇਣ ਦੇ ਲਈ, ਫੌਜੀ ਸਾਜ਼ੋ ਸਮਾਨ ਦੇ ਵਿੱਚ ਸਭ ਤੋਂ ਵੱਧ ਨਿਵੇਸ਼ ਜਿਹੜਾ ਹੈਗਾ ਇਸ ਵਕਤ ਉੱਥੇ ਚੀਨ ਦਾ ਹੈਗਾ, ਜਿਹਦਾ ਕਰਕੇ ਚੀਨ ਦਾ ਇੱਕ ਦਬਦਬਾ ਉੱਥੇ ਹੈ। ਇਹ ਕਿਉਂਕਿ ਚੀਨ ਦੀ ਇੱਕ ਨੀਤੀ ਹੈਗੀ ਆ, ਉਹ ਹੈਗੀ ਆ ਜਿਹੜੇ ਇੰਡੋ ਪੈਸੀਫਿਕ ਖੇਤਰ ਹੈਗਾ, ਉਹਦੇ ਵਿੱਚ ਪ੍ਰਭਾਵ ਉਹ ਆਪਦਾ ਲਗਾਤਾਰ ਵਧਾ ਰਿਹਾ, ਘੁਸਪੈਠ ਕਰ ਰਿਹਾ ਤੇ ਉਸ ਨੀਤੀ ਤਹਿਤ ਹੀ ਉਹ ਇਹਦੇ ਵਿੱਚ ਵੀ ਜਿਵੇਂ ਨੇਪਾਲ ਦੇ ਵਿੱਚ ਚੀਨ ਦਾ ਪ੍ਰਭਾਵ ਆ, ਉਵੇਂ ਹੀ ਬੰਗਲਾਦੇਸ਼ ਦੇ ਵਿੱਚ ਵੀ ਚੀਨ ਦਾ ਪ੍ਰਭਾਵ ਹੈਗਾ, ਜਿਹੜਾ ਕਿ ਬਾਕੀ ਗੁਆਂਢੀ ਖੇਤਰਾਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤਾ, ਮਤਲਬ ਉਹਦੇ ਕੋਈ ਵਧੀਆ ਇੰਡੀਕੇਸ਼ਨਾਂ ਨਹੀਂ ਹੈਗੀਆਂ। ਇਹ ਹਾਲਤ ਜਾਣੀ ਦੀ ਬਣੀ ਹੋਈ ਆ। ਬੰਗਲਾਦੇਸ਼ ਕਿਉਂਕਿ ਦੱਖਣੀ ਏਸ਼ੀਆ ਦਾ ਇੱਕ ਮਹੱਤਵਪੂਰਨ ਖੇਤਰ ਹੋਣ ਕਰਕੇ ਉਹਦੀ ਇੰਪੋਰਟੈਂਸ ਚੀਨ ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈਗੀ ਆ। ਇਸ ਹਾਲਤ ਦੇ ਵਿੱਚ ਜਾਣੀ ਦੀ ਬੰਗਲਾਦੇਸ਼ ਦੀ ਮੌਜੂਦਾ ਸਰਕਾਰ ਜਿਹੜੀ ਹੈਗੀ ਆ, ਉਹ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਇਹਨਾਂ ਮੁਲਕਾਂ ਦੇ ਥੱਲੇ ਲੱਗੀ ਹੋਈ ਹੈਗੀ ਆ, ਜਿਹਦੀ ਵਜ੍ਹਾ ਕਰਕੇ ਉਹਨਾਂ ਨੇ ਆਜ਼ਾਦਾਨਾ ਤੌਰ ਦੇ ਉੱਤੇ ਜਿਹੜਾ ਇੱਕ ਦੇਸ਼ ਦਾ, ਇੱਕ ਰਾਸ਼ਟਰ ਦਾ ਨਿਰਮਾਣ ਕਰਨਾ ਹੁੰਦਾ ਤੇ ਲੋਕ ਭਲਾਈ ਦੀਆਂ ਸਕੀਮਾਂ ਲੈ ਕੇ ਆਉਣੀਆਂ ਹੁੰਦੀਆਂ, ਉਹ ਉੱਥੇ ਹੈ ਨਹੀਂ ਗੀਆਂ। ਇਸ ਕਰਕੇ ਸਿਹਤ ਦਾ ਜਿਹੜਾ ਸਿਸਟਮ ਆ, ਉੱਥੇ ਦਵਾਈਆਂ ਦੀ ਤੋਟ ਆ, ਸਿਹਤ ਵਾਲਾ ਢਾਂਚਾ ਪੂਰਾ ਹੀ ਅਸਤ ਵਿਅਸਤ ਹੋਇਆ ਵਾ। ਦਿਹਾਤੀ ਖੇਤਰ ਦੇ ਵਿੱਚ ਵੀ ਹਾਲਤ ਜਿਹੜੀ ਹੈਗੀ ਐਜੂਕੇਸ਼ਨ ਦੀ ਤੇ ਜਿਹੜੀ ਹੈਗੀ ਆ ਸਿਹਤ ਦੀ, ਉਹ ਕੋਈ ਬਹੁਤੀ ਚੰਗੀ ਨਹੀਂ ਹੈਗੀ। ਇਹਨਾਂ ਸਾਰੀਆਂ ਚੀਜ਼ਾਂ ਦੇ ਸਿੱਟੇ ਵਜੋਂ ਜਿਹੜੀ ਮੌਜੂਦਾ ਦੌਰ ਦੇ ਵਿੱਚ ਮੰਗ ਕਰ ਰਹੇ ਆ ਉਹ, ਬਿਲਕੁਲ ਉਹ ਸਰਕਾਰ ਨੂੰ ਸੱਤਾ ਤੋਂ ਲਾਂਭੇ ਹੋ ਜਾਣਾ ਚਾਹੀਦਾ ਤੇ ਲੋਕਾਂ ਨੂੰ ਕਰ ਦੇਣਾ ਚਾਹੀਦਾ ਉਸ ਸਰਕਾਰ ਨੂੰ ਸੱਤਾ ਤੋਂ ਲਾਂਭੇ, ਕਿਉਂਕਿ ਇਸ ਤਰ੍ਹਾਂ ਸਿੱਧੇ ਹੀ ਲੋਕਾਂ ਦੇ ਉੱਤੇ ਸ਼ਾਂਤਮਈ ਪ੍ਰਦਰਸ਼ਨ ਕਰਦਿਆਂ ਹੋਇਆਂ ਦੇ ਤੇ ਉਹਦੇ ਉੱਤੇ ਗੋਲੀਆਂ ਵਰ੍ਹਾ ਦੇਣੀਆਂ, ਇਹ ਬਿਲਕੁਲ ਨਿੰਦਣਯੋਗ ਘਟਨਾ ਹੈਗੀ ਆ। ਪਰ ਇਹਦੇ ਬਾਵਜੂਦ ਵੀ ਸੱਤਾ ਦੇ ਵਿੱਚ ਅਵਾਮੀ ਲੀਗ ਦੀ ਬਜਾਏ ਜੇ ਓਪੋਜੀਸ਼ਨ ਵੀ ਆ ਜੂ, ਤਾਂ ਉਹਦੇ ਨਾਲ ਲੋਕਾਂ ਦੇ ਮਸਲੇ ਹੱਲ ਹੋਣ ਵਾਲੇ ਨਹੀਂ ਹੈਗੇ। ਕੋਟਾ ਸਿਸਟਮ ਦੇ ਵਿੱਚ ਜਿਹੜੀਆਂ ਤਬਦੀਲੀਆਂ ਹੋਈਆਂ, ਇਹ ਕੁਛ ਕੁ ਸੁਧਾਰ ਜ਼ਰੂਰ ਹੈਗੇ ਆ, ਇਹਦੇ ਨਾਲ ਲੋਕਾਂ ਦੀ ਜਿਹੜੀ ਆਮ ਆਵਾਮ ਦੀ ਹਾਲਤ ਹੈਗੀ ਆ, ਉਹ ਕੋਈ ਬਹੁਤੀ ਚੰਗੀ ਹੋਣ ਵਾਲੀ ਨਹੀਂ ਹੈਗੀ। ਇਸ ਕਰਕੇ ਲੋੜ ਇਹ ਹੈਗੀ ਆ ਕਿ ਜਿਹੜੀ ਅਖੌਤੀ ਆਜ਼ਾਦੀ ਉਹਨਾਂ ਨੇ ਪਹਿਲਾਂ 1971 ਦੇ ਵਿੱਚ ਲਿਆਂਦੀ ਸੀ ਤੇ ਜਿਹਦੀ ਵਜ੍ਹਾ ਕਰਕੇ ਜਿਹੜੀ ਅਵਾਮੀ ਲੀਗ ਸੱਤਾ ਦੇ ਵਿੱਚ ਆਈ ਸੀ, ਹੁਣ ਵੀ ਜਦੋਂ ਸੱਤਾ ਦੇ ਉੱਤੇ ਅਵਾਮੀ ਲੀਗ ਨਹੀਂ ਰਹੂਗੀ ਤਾਂ ਕੋਈ ਹੋਰ ਜਿਹੜੀ ਰੂਲਿੰਗ ਪਾਰਟੀ ਆਊਗੀ ਤੇ ਉਹ ਕੋਈ ਬਹੁਤਾ ਕੋਈ ਉਹਦੇ ਨਾਲ ਮਾਹੌਲ ਜਿਹੜਾ ਹੈਗਾ ਸਾਜ਼ਗਾਰ ਨਹੀਂ ਹੋਣ ਲੱਗਿਆ ਲੋਕਾਂ, ਉਹ ਕੋਈ ਵਿਕਾਸ ਮੁਖੀ ਜਾਂ ਲੋਕ ਪੱਖੀ ਸਰਕਾਰ ਨਹੀਂ ਹੋਊਗੀ। ਉਹ ਵੀ ਅਲਟੀਮੇਟਲੀ ਜਿਹੋ ਜਿਹਾ ਓਪੋਜੀਸ਼ਨ ਦਾ ਉਹਦੇ ਵਿੱਚ ਜ਼ੋਰ ਵੀ ਲੱਗਿਆ ਹੋਇਆ ਹੈਗਾ ਤੇ ਉਹਨੇ ਵੀ ਸੱਤਾ ਦਾ ਸੁੱਖ ਭੋਗਣਾ ਹੈਗਾ ਤੇ ਆਮ ਲੋਕਾਂ ਦੇ ਵਿਰੋਧ 'ਚ ਫੈਸਲੇ ਹੀ ਲੈਣੇ ਹੈਗੇ ਆ। ਪਰ ਇੱਕ ਗੱਲ ਇਹ ਜ਼ਰੂਰ ਦਿਖਾਤੀ, ਪਹਿਲਾਂ ਕੋਲੰਬੀਆ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਜਿਹੜਾ ਜਿੱਡਾ ਵੱਡਾ ਵਿਰੋਧ ਪ੍ਰਦਰਸ਼ਨ ਹੋਇਆ ਸੀ ਉਹਨੇ, ਤੇ ਹੁਣ ਜਿਹੜਾ ਇੱਥੇ ਬੰਗਲਾਦੇਸ਼ ਦੇ ਵਿੱਚ ਵਿਦਿਆਰਥੀਆਂ ਦਾ ਇੱਕ ਵਿਰੋਧ ਪ੍ਰਦਰਸ਼ਨ ਹੋਇਆ ਹੈਗਾ, ਇਹਨੇ ਸੰਸਾਰ ਦੀਆਂ ਵੱਡੀਆਂ ਸੰਸਥਾਵਾਂ ਦਾ ਧਿਆਨ ਬਹੁਤ ਖਿੱਚਿਆ ਹੈਗਾ। ਤਾਂ ਇਹਨਾਂ ਨੂੰ ਇਹ ਇੱਕ ਖਤਰਾ ਖੜ੍ਹਾ ਹੋਇਆ ਹੈਗਾ ਕਿ ਇਹ ਕੋਈ ਕਿਸੇ ਰਿਵੋਲਟ ਦੇ ਵਿੱਚ, ਕਿਸੇ ਬਗਾਵਤ ਦੇ ਵਿੱਚ ਨਾ ਬਦਲ ਜਾਵੇ। ਤਾਂ ਇਹ ਵਿਦਿਆਰਥੀ ਸੰਘਰਸ਼ ਬੇਹੱਦ ਮਹੱਤਵਪੂਰਨ ਹੈਗੇ ਨੇ ਤੇ ਉਹਦੇ ਲਈ ਵਿਦਿਆਰਥੀਆਂ ਨੂੰ ਚਾਹੀਦਾ ਵੀ ਇਹ ਆ ਕਿ ਸੱਤਾ ਬਦਲੀ ਦੇ ਨਾਲੋਂ ਜਿਹੜਾ ਹੈਗਾ ਪੂਰਾ ਰਾਜ ਪ੍ਰਬੰਧ ਜੇ ਮਤਲਬ ਬਦਲਣ ਦੀ ਜਿਹੜੀ ਲੜਾਈ ਹੈਗੀ ਆ, ਉਹਦੇ ਵੱਲ ਨੂੰ ਵੱਧ ਧਿਆਨ ਦੇਣ ਦੀ ਲੋੜ ਆ।